ਕਾਤਰੀ ਇਸ ਪੰਜਾਬ ਦੇ ਵਿੱਚ ਕੀ ਵੈਲਿਊ ਹੈਗੀ ਆ ਕਈ ਵਾਰੀ ਵਾਅਦੇ ਕੀ ਕਰਨਗੇ ਉਹ ਕੋਣ ਆ ਗਾਰੰਟੀ ਦੇਣ ਵਾਲਾ ਪੰਜਾਬ ਦਾ ਜਿਹੜੇ ਕੈਪਟਨ ਇੰਟਰਵਿਊ ਨੂੰ ਉਤਾਰਿਆ ਗਿਆ ਉਹ ਕਾਂਗਰਸ ਨੂੰ ਕਮਜ਼ੋਰ ਕਰਨ ਵਾਸਤੇ ਲੱਗ ਪਾ ਕੇ ਥਾਂ ਕਿ ਕੋਈ ਗੱਲ ਨਹੀਂ ਅਸੀਂ ਤਕੜੇ ਹੈਗੇ ਆ ਅਸੀਂ ਸੰਭਾਂਗੇ ਸਾਰਾ ਕੁਝ ਔਰ ਕਾਂਗਰਸ ਪਾਰਟੀ ਜਿਹੜੀ ਆ ਉਹ ਮਜ਼ਬੂਤੀ ਨਾਲ ਲੜਾਈ ਦੇ ਆ ਨੌਜਵਾਨਾਂ ਨੂੰ ਆਲਮਬੰਦ ਕਰਨਾ ਹੁੰਦਾ ਸ਼੍ਰੀ ਨਿਵਾਜ਼ ਜੀ ਸਾਡੇ 올 ਇੰਡੀਆ ਪ੍ਰੈਜ਼ੀਡੈਂਟ ਆਇਆ ਨੌਜਵਾਨਾਂ ਦਾ ਦਿਲ ਕਰਦਾ ਉਹਨਾਂ ਨਾਲ ਕਿਤੇ ਨਾ ਕਿਤੇ ਇੱਕ ਕਿਤੇ ਮਿਲਣ ਦਾ ਕਿਉਂਕਿ ਕੋਰੋਨਾ ਦੇ ਵਿੱਚ ਜਿਹੜਾ ਇਹਨਾਂ ਨੇ ਕੰਮ ਕੀਤਾ ਸੀ ਉਹ ਸਾਰੀ ਪਾਰਟੀ ਨਹੀਂ FWCC ਨੇ ਵੀ ਉਦੀ ਬਹੁਤ ਸਰਲਾਲਾ ਕੀਤੀ ਜਿਸ ਤੋਂ ਨੌਜਵਾਨਾਂ ਦਾ ਭਾਰੀ ਇਕੱਠ ਇੰਨਾ ਕਰਕੇ ਹੋਇਆ ਨੌਜਵਾਨ ਇਹਨਾਂ ਨੂੰ ਅੱਜ ਇੱਥੇ ਦੇਖਣ ਵੀ ਆਏ ਸੀ ਮਿਲਣ ਵੀ ਆਏ ਸੀ ਔਰ ਗੱਲ ਵੀ ਕਰਨ ਆਏ ਸੀ ਸੋ ਉਹਦੇ ਕਰਕੇ ਇੱਕ ਸਤਿਭਾਵਨਾ ਔਰ ਇੱਕ ਮੈਸੇਜ ਵੀ ਦੇਣਾ ਹੁੰਦਾ ਕਿ ਜਿਹੜੇ ਨੌਜਵਾਨ ਆ ਉਹ ਕਿਸ ਡਾਇਰੈਕਸ਼ਨ ਚੱਲਣ ਔਰ ਕੀ ਕੰਮ ਕਰਨ ਅੱਗੇ ਚੱਲ ਕੀ ਮੰਨਿਆ ਜਾ ਵੀ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੱਢੀ ਆਈ ਹਰ ਚੀਜ਼ ਕਾਂਗਰਸ ਦੀ ਮਜ਼ਬੂਤੀ ਲਈ ਹੁੰਦੀ ਆ ਹਰ ਪ੍ਰੋਗਰਾਮ ਜਿਹੜਾ ਉਹ ਕਾਂਗਰਸ ਦੀ ਮਜ਼ਬੂਤੀ ਲਈ ਕੀਤਾ ਜਾਂਦਾ ਹੈ ਜਿਹੜੇ ਕੈਪਟਨ ਨਿੰਦਰ ਸਿੰਘ ਨੂੰ ਉਤਾਰਿਆ ਗਿਆ ਉਹ ਕਾਂਗਰਸ ਨੂੰ ਕਮਜ਼ੋਰ ਕਰਨ ਵਾਸਤੇ ਲੱਗ ਪਾਰਟੀ ਬਣਾ ਕਾਂਗਰਸ ਪਾਰਟੀ ਦਾ ਕਲੇਸ਼ ਖਤਮ ਨਹੀਂ ਹੋਣ ਤੇ ਆ ਰਿਹਾ ਕੀ ਕਹਿਣਾ ਚਾਹੁੰਦੇ ਤੁਸੀਂ ਰੱਬ ਦੀ ਵੱਲੋਂ ਮਿਹਰ ਰੱਖੋ ਕਲੇਸ਼ ਖਤਮ ਆ ਸਾਡੇ ਵੱਲੋਂ ਕੋਈ ਗੱਲ ਨਹੀਂ ਆ ਗਈ। ਕੇਜਰੀ ਵਾਲਾ ਅੱਜ ਪੰਜਾਬ ਆਏ ਹੋਏ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ ਕੀ ਕਹਿਣਾ ਚਾਹੁੰਦੇ ਤੁਸੀਂ। ਕੇਜਰੀਵਾਲ ਸਾਹਿਬ ਦੀ ਇੱਥੇ ਪੰਜਾਬ ਦੇ ਵਿੱਚ ਕੀ ਵੈਲਿਊ ਹੈਗੀ ਆ ਕੇਜਰੀਵਾਲ ਸਾਹਿਬ ਦੇ ਵਾਅਦੇ ਕੀ ਕਰਨਗੇ? ਉਹ ਕੌਣ ਆ ਗਾਰੰਟੀ ਦੇਣ ਵਾਲਾ ਪੰਜਾਬ ਦਾ? ਨਾ ਪੰਜਾਬ ਦਾ ਵਸਨੀਕ ਨਾ ਪੰਜਾਬ ਦੇ ਵਿੱਚ ਕੋਈ ਸਮਝ ਨਾ ਪੰਜਾਬ ਦੇ ਤੌਰ ਦੇ ਉੱਤੇ ਅਗਰ ਤੁਸੀਂ ਵੇਖੋ ਪੀ ਪੰਜਾਬ ਬਾਰੇ ਉਹ ਕੀ ਜਾਣਦੇ ਆ ਪੰਜਾਬ ਦੇ ਲੋਕ ਹੀ ਪੰਜਾਬ ਦੀ ਗਾਰੰਟੀ ਚੱਕ ਸਕਦੇ ਆ ਕੋਈ ਬਾਹਰ ਲਾ ਕੇ ਪੰਜਾਬ ਦੀ ਗਾਰੰਟੀ ਨਹੀਂ ਚੱਕ ਸਕਦਾ ਸ਼ਹਿਰ ਦੇ ਕਾਂਗਸੀਆ ਮਤਲਬ ਬੋਰਡ ਲਾਏ ਗਿਆ ਕਿ ਬਾਹਰੀ ਸ਼ਹਿਰ ਨਾਲ ਸ਼ਹਿਰ ਦੀ ਬਾਤ ਗੱਲ ਕਰਾਂਗੇ ਆਓ ਜੀ ਨੇਤੂਤਵ ਮੇਂ ਪ੍ਰਦੇਸ਼ ਦਾ ਕਾਰਜਕਾਰੀ ਮੀਟਿੰਗ ਹੋਇਆ ਹੈ ਆਉਣ ਵਾਲੇ ਚੋਣਾਂ ਮੇਂ ਕਿਸ ਤਰੀਕੇ ਦਾ ਜੋ ਭਾਗਿਆਦਾਰੀ ਰਹੇਗਾ ਰੂਪ ਰੇਖਾ ਰਹੇਗਾ ਉਸਕੇ ਉਪਰ ਚਰਚਾ ਹੋਈ ਹੈ और सोशल मीडिया से लेके बूथ लेवल से किस तरीके का कार्यक्रम करना और जो केंद्र सरकार ने जो काला कानून लाया किस तरीके के लगातार दस महीने से जो हमारा अन्नदाता सड़क पे बैठा है उसका बात सुनने तक तैयार नहीं था तमाम इश्यू को लेके महंगाई को लेके अनएम्प्लॉयमेंट को लेके तमाम इश्यू पे हम लोग ने डिस्कस किया है जो उस रूपरेखा आने वाले दिन में लोगों के बीच में लेके जाने का काम तो को लेकर के कैसी कैसी तैयारी प्रशांत भूषण कहते हैं कि भाजपा कई दहकों तक अभी कई दशकों तक पावर में रहेगी और राहुल गांधी प्रशांत भूषण हमेशा किसी किसी का वखालत डालने का काम करता है असली चीज का कभी बात नहीं करता है जो यही लोग ने जो वहाँ जंतर मंतर में बैठ के सरकार के खिलाफ 2014 में किस तरीके का बात करते थे अभी इस सरकार के खिलाफ बात करने को तैयार नहीं है जो राहुल गांधी जी के नेतृत्व में और प्रियंका जी के नेतृत्व में और पूरा देश में इस डेमोक्रेसी को बचाना इस कॉन्स्टिट्यूशन को बचाने के लिए और सभी वर्ग सभी समाज और देश का अन्नदाता किसान को बचाने का युवा को बचाने का महिला को बचाने के लिए हम कांग्रेस पार्टी लड़ेंगे उनके साथ क्यों कर रहे हैं भाजपा तो के साथ कांग्रेस पार्टी में जो कुछ लोग आता है कुछ लोग जाता है उसके बारे में मैं ज्यादा टिप्पणी नहीं करता हूँ इसके लिए आ, ये सी सी जो जन जा, जा सेक्रेटरी है प्रवक्ता है वो लोग बात करेंगे और मैं तो ये बोल रहा हूँ आप निश्चित तौर पे नोट करके रखो कांग्रेस यहाँ दोबारा सरकार आएगी